ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ 24 ਤਰੀਕ, ਦਿਨ ਸੋਮਵਾਰ। ਸੋ ਅੱਜ ਖੂਨਦਾਨ ਕੈਂਪ ਹੈ ਜੀ ਪਿੰਡ ਰਜਿੰਦਰਗੜ੍ਹ ਦੇ ਵਿੱਚ। ਕਲੱਬ ਮੈਂਬਰ ਪਹੁੰਚ ਰਹੇ ਆ ਹੌਲੀ ਹੌਲੀ ਤੇ ਸਵੇਰ ਦੇ ਤਕਰੀਬਨ 7, 7:30 ਵਜੇ ਦਾ ਟਾਈਮ ਹੋ ਚੁੱਕਿਆ ਤੇ ਤਿਆਰੀਆਂ ਹੋ ਰਹੀਆਂ ਨੇ। ਇੱਧਰ ਆਪਣਾ ਅਰੇਂਜਮੈਂਟ ਚੱਲ ਰਹੇ ਆ ਸਾਰੇ ਤੇ ਟੇਬਲ ਟੂਬਲ ਲੱਗ ਰਹੇ ਆ। ਮਤਲਬ ਜਿੱਥੇ ਅਲੱਗ-ਅਲੱਗ ਹਸਪੀਟਲਾਂ ਦਾ ਜਿਹੜਾ ਸਟਾਫ ਹੋਣਾ, ਉਹ ਕਿਵੇਂ ਮੈਨੇਜ ਕਰਨਾ, ਉਹ ਆਪਾਂ ਨੇ ਸਾਰਾ ਇੱਥੇ ਸੈਟਿੰਗ ਬਣਾਈ ਵੀ ਉਹ, ਕਿਉਂਕਿ ਹਰੇਕ ਸਾਲ ਆਪਾਂ ਹਸਪੀਟਲ ਆ ਜਿਹੜੇ ਦੋ ਤੋਂ ਤਿੰਨ ਹਸਪੀਟਲ ਬੁਲਾਉਂਦੇ ਹੁੰਦੇ ਆ। ਇੱਥੇ ਇੰਡਸ ਹਸਪੀਟਲ ਹੈ ਜਿਹੜਾ ਚੈੱਕਅਪ ਵਾਲਾ, ਉੱਥੇ ਆਪਣਾ ਬਲੱਡ ਡੋਨੇਸ਼ਨ ਵਾਲਾ ਕਰ ਦੇਣਾ ਆਪਾਂ ਨੇ ਸਾਰਾ। ਤੇ ਇੱਕ ਹਸਪੀਟਲ ਹੈ ਜਿਹੜਾ ਅੱਖਾਂ ਵਾਲਾ, ਉਹ ਆਪਾਂ ਨੇ ਅੰਦਰ ਹਾਲ 'ਚ ਬਿਠਾ ਲੈਣਾ। ਸੋ ਤਿਆਰੀਆਂ ਚੱਲੀ ਜਾਂਦੀਆਂ ਨੇ, ਜਿਵੇਂ ਜਿਵੇਂ ਚੱਲਿਆ ਤੇ ਹੈ ਨਾ, ਉਹ ਅੱਜ ਆਪਾਂ ਸਾਰਾ ਬਲੌਗ ਦੇ ਵਿੱਚ ਕਵਰ ਕਰਾਂਗੇ। ਤੇ ਬਾਕੀ ਬਹੁਤ ਦੂਰੋਂ ਦੂਰੋਂ ਵੀਰ ਚੱਲੇ ਵੀ ਹੋਏ ਆ, ਸਭ ਦਾ ਤਹਿ ਦਿਲੋਂ ਧੰਨਵਾਦ ਵੀ ਹੈ। ਤੇ ਬਾਕੀ ਜਿੰਨੇ ਵੀ ਵੀਰ ਆਉਣਗੇ, ਆਪਾਂ ਸਾਰਿਆਂ ਨਾਲ ਤੁਹਾਨੂੰ ਮਿਲਾਂਗੇ। ਠੀਕ ਹੈ। ਲਓ ਜੀ, ਖੂਨਦਾਨ ਕੈਂਪ ਚੱਲ ਰਿਹਾ ਜੀ। ਸੋ ਵੀਰ ਸਾਡੇ ਬੜੀ ਦੂਰੋਂ ਪਹੁੰਚੇ ਨੇ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜੀ ਮਨਦੀਪ ਕੌਸ਼ਲ ਜੀ ਦਾ, ਜ਼ਿਲ੍ਹਾ ਖੇਡ ਅਫਸਰ ਨੇ ਜੀ। ਸੋ ਅੱਜ ਸਾਡੇ ਦਰਮਿਆਨ ਪਹੁੰਚੇ ਤੇ ਬਾਕੀ ਅੱਗੇ ਬਲੌਗ ਕੰਟੀਨਿਊਲੀ ਕਰਦੇ ਹਾਂ ਆਪਾਂ। ਸੋ ਸਭ ਤੋਂ ਪਹਿਲਾਂ ਆਪਾਂ ਮਨਦੀਪ ਕੌਸ਼ਲ ਜੀ ਨੂੰ ਮਿਲਾਉਂਦੇ ਹਾਂ ਤੇ ਕਿਵੇਂ ਉਹਨਾਂ ਨੂੰ ਪਿੰਡ ਦਾ ਸਿਸਟਮ ਲੱਗਿਆ, ਸੋ ਸਾਰਾ ਉਹ ਦਿਖਾਉਂਦੇ ਹਾਂ ਆਪਾਂ ਤੇ ਉਹਨਾਂ ਤੋਂ ਪੁੱਛਦੇ ਵੀ ਹਾਂ ਆਪਾਂ ਅੱਗੇ ਖੇਡਾਂ ਪ੍ਰਤੀ, ਹੈ ਨਾ। ਤੇ ਠੀਕ ਹੈ ਜੀ, ਉਹ ਮਿਲਾਉਂਦੇ ਹਾਂ ਆਪਾਂ ਅੱਗੇ ਬਲੌਗ। 3 ਸਾਲ ਹੋ ਗਏ ਜੀ।
ਬਹੁਤ ਵਧੀਆ ਗੱਲ ਹੈ ਸਰ, ਇਹਨਾਂ ਦਾ ਇਹ ਵੀ ਸੇਵਾ ਹੀ ਹੈ ਨਾਲ ਜਿਹੜੇ ਜੋੜ ਕੇ ਕਰ ਰਹੇ ਨੇ।
ਜੀ, ਜੀ ਸਰ।
ਇਹਦੇ ਨਾਲ ਕੀ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ, ਫਾਇਦਾ ਮਿਲਦਾ।
ਫ੍ਰੀ ਮੈਡੀਸਿਨ ਦੇ ਕੇ ਜਾਣੀ ਨੇ ਇੱਥੇ।
ਫੁੱਲ ਬੋਡੀ ਚੈੱਕਅਪ ਕਰਕੇ ਆਉਂਦੇ। ਬਹੁਤ ਵਧੀਆ ਗੱਲ ਹੈ।
ਹਾਂਜੀ ਵੀਰੇ। ਹਾਂਜੀ, ਹਾਂਜੀ।
ਡਾਕਟਰ ਸਾਹਿਬ।
ਨਹੀਂ, ਆ ਜਾ, ਨਹੀਂ, ਨਹੀਂ, ਤੂੰ ਲੈ ਜਾ ਕੇ। ਹਾਂ, ਉਹ ਤਾਂ ਵੈਸੇ ਹੀ ਰੱਖ ਲਿਆ। ਉਹ ਆਪਾਂ
ਡਾਕਟਰ ਸਾਹਿਬ, ਹਾਂਜੀ।
ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਸਰ ਤੁਸੀਂ।
ਸਭ ਦੀ ਹਿੰਮਤ ਹੈ ਟੀਮ ਦੀ।
ਦੇਖੋ, ਇਹ ਕੋਈ ਵੀ ਚੀਜ਼ ਹੈ, ਟੀਮ ਨਾਲ ਹੀ ਹੁੰਦੀ ਹੈ। ਜੇ ਵਧੀਆ ਟੀਮ ਹੈ, ਤਾਂ ਆਬਵੀਅਸਲੀ ਇਹਦੇ ਰਿਜ਼ਲਟ ਵੀ ਵਧੀਆ ਹੋਣਗੇ। ਬਹੁਤ ਵਧੀਆ ਗੱਲ ਹੈ। ਮੈਨੂੰ ਦੱਸ ਰਹੇ ਸੀ, ਕਹਿੰਦੇ ਇੱਥੇ ਯੂਨਿਟ ਵੀ ਬਹੁਤ ਹੁੰਦੀ ਹੈ।
ਹਾਂਜੀ, ਪਹਿਲਾਂ ਵੀ ਲੱਗਿਆ ਕੈਂਪ, ਅੱਛੇ ਯੂਨਿਟ ਹੋ ਜਾਂਦੇ ਆ, 50 ਪਲੱਸ।
ਸਭ ਤਾਂ ਕਹਿੰਦੇ ਵੀ ਜਾਣੀ ਤੁਸੀਂ ਦੋ ਵਾਰ, ਮਾਂ ਜੀ ਅੱਗੇ ਅੱਗੇ ਕੋਸ਼ਿਸ਼ ਕਰਾਂਗੇ ਵੀ ਆਪਾਂ ਸਾਲ 'ਚ ਨੂੰ ਦੋ ਵਾਰ ਕਰਾਈਏ, ਕਿਉਂਕਿ
6 ਮਹੀਨੇ ਦੇ ਗੈਪ ਨਾਲ ਠੀਕ ਰਹਿੰਦਾ ਹੈ।
ਜਿਹੜਾ ਗਰਮੀਆਂ ਦੇ ਟਾਈਮ 'ਚ ਯੂਨਿਟਾਂ ਘਟ ਜਾਂਦੀਆਂ ਨੇ, ਰਿਕੁਆਇਰਮੈਂਟ ਰਹਿੰਦੀ ਜੀ ਹਸਪੀਟਲ ਨੂੰ ਹਰੇਕ ਨੂੰ। ਮਾਂ ਜੀ ਅੱਗੇ ਅੱਗੇ ਜਿਵੇਂ ਗਰੁੱਪ ਬਣਦਾ ਜਾਂਦਾ, ਅਸੀਂ ਹੋਰ ਕਲੱਬ ਵੀ ਜੋੜਾਂਗੇ ਆਪਣੇ ਨਾਲ ਹੋਰ ਪਿੰਡਾਂ ਦੇ, ਤਾਂ ਫਿਰ ਅਸੀਂ ਮਤਲਬ ਇਹਨੂੰ ਵੱਡਾ ਲੈ ਕੇ ਜਾਵਾਂਗੇ ਹੋਰ ਵੀ।
ਬਹੁਤ ਵਧੀਆ ਗੱਲ ਹੈ ਸਰ, ਬਹੁਤ ਅੱਛੀ ਗੱਲ ਹੈ।
ਜ਼ਿਆਦਾ ਗਰਮੀ 'ਚ, ਜ਼ਿਆਦਾ ਸਰਦੀ, ਉਹ 'ਚ ਮਤਲਬ ਡਿਮਾਂਡ ਵੱਧ ਜਾਂਦੀ ਹੈ, ਪਰ ਡੋਨੇਸ਼ਨ ਘੱਟ ਹੁੰਦੀ ਹੈ। ਕੈਂਪ ਘੱਟ ਜਾਂਦੇ ਆ ਨਾ ਜੀ, ਅਗਰ ਕੈਂਪ ਲੱਗਦਾ ਵੀ ਹੈ ਤਾਂ ਉਹ 'ਚ ਡੋਨੇਸ਼ਨ ਥੋੜ੍ਹੀ ਘੱਟ ਜਾਂਦੀ ਹੈ।
70-80 ਹੁੰਦੀ ਹੈ, 40 ਤੇ ਰਹਿ ਜਾਂਦੀ ਜਾਂਦੇ, ਬਟ ਰਿਕੁਆਇਰਮੈਂਟ ਹੁੰਦੀ ਰਹਿੰਦੀ ਹੈ ਪਿੰਡ ਦੇ ਵਿੱਚ। ਹਰ ਟਾਈਮ ਪੇਸ਼ੈਂਟ ਬਹੁਤ ਹੈ ਜੀ। ਹੁਣ ਦੇਖੋ PGI ਹੈ ਜਾਂ ਬੱਤੀ ਹੈ, ਬਹੁਤ ਪੇਸ਼ੈਂਟ ਹੈ ਜੀ। ਡੇਲੀ ਦੀ 200 ਯੂਨਿਟ ਬੱਤੀ ਦੇ ਵਿੱਚ ਲੱਗਦਾ ਜੀ, PGI 350-400 ਲੱਗਦਾ ਡੇਲੀ ਦਾ। ਐਕਚੁਅਲੀ ਕੈਂਪ ਤੋਂ ਹੀ ਆਉਂਦੀਆਂ ਨੇ ਨਾ ਜੀ।
ਚਲੋ ਇਹ ਵੀ ਇੱਕ ਉਪਰਾਲਾ ਹੈ ਇਹਨਾਂ ਦਾ।
ਸਭ ਦੇ ਉਪਰਾਲਾ ਹੈ, ਹਾਂਜੀ ਬਿਲਕੁਲ।
ਇਹ ਚਾਹੇ ਐ ਲਾ ਕੇ ਚੱਲੋ ਵੀ ਛੋਟੀ ਚੀਜ਼ਾਂ, ਛੋਟੀ ਛੋਟੀ ਚੀਜ਼ਾਂ ਹੀ ਉਹ ਉਸ ਚੀਜ਼ ਨੂੰ ਵੱਡੀਆਂ ਬਣਾਉਂਦੀਆਂ ਨੇ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੁਣ ਹਰੇਕ ਚੀਜ਼ ਦਾ ਆਪਾਂ ਇੱਕੋ ਦਮ ਨਹੀਂ ਆ ਸਕਦੇ ਵੀ ਹੁਣ ਦੇਖੋ ਤੁਸੀਂ PGI ਹੋ ਗਿਆ ਜਾਂ ਜਿਹਨੂੰ ਯੂਨਿਟ ਚੱਲ ਰਿਹਾ, ਇਹ ਨਹੀਂ ਪਤਾ ਵੀ ਉਹ ਕਿਹਦੇ ਪਰਸਨ ਨੇ ਦਿੱਤਾ ਤੇ ਉਸ ਨੂੰ ਦਵਾਵਾਂ, ਉਹ ਪਤਾ ਹੀ ਨਹੀਂ ਵੀ ਉਹ ਦੇਖੋ ਕਹਿੰਦੇ ਚੰਗੇ ਕਰਮ ਨੇ ਨਾ ਜੀ, ਉਹ ਕਰੋ ਤੇ ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਵੀ ਜਾ ਕੇ ਉਹਨਾਂ ਦਾ ਫਲ
ਹਾਂਜੀ, ਬਿਲਕੁਲ ਜੀ,
ਦੇ ਦਈਏ ਸਮਾਨ।
ਮਿਲਦਾ। ਚਲੋ ਬਹੁਤ ਵਧੀਆ ਗੱਲ ਆ ਸਰ, ਇਹਨਾਂ ਦਾ ਸਾਰੇ ਯੰਗ ਨੇ, ਬਜ਼ੁਰਗ ਨਾਲ ਖੜੇ ਨੇ, ਇਹਨਾਂ ਦਾ ਬਹੁਤ ਨਾਲ ਸਾਥ ਹੈ।
ਬਿਲਕੁਲ ਜੀ, ਬਿਲਕੁਲ ਜੀ।
ਨਹੀਂ
ਅੱਛਾ ਠੀਕ ਹੈ, ਇੱਧਰ ਆ ਜਾਓ ਸਰ,
ਆਜੋ
ਆਜੋ ਵੀਰ ਜੀ, ਇੱਧਰ
ਸਰ, ਆਜੋ ਜੀ ਤੁਸੀਂ।
ਸਰ ਆਓ ਜੀ।
ਸਰ ਆਜੋ। ਫੋਟੋ ਵੀ ਕਰ ਦਿਓ।
ਠੀਕ ਹੈ,
ਪਿੰਡ
ਠੀਕ ਹੈ ਸਰ, ਕੋਈ ਨਹੀਂ, ਜਿਵੇਂ ਵੀ ਸਾਡੇ ਕੋਲ ਆਇਆ ਕੋਈ ਵੀ ਚੀਜ਼ ਆਈ, ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਦੇਵਾਂਗੇ।
ਬਹੁਤ ਬਹੁਤ
ਠੀਕ ਹੈ, ਸਾਡੇ ਕੋਲ ਕੋਈ ਵੀ ਚੀਜ਼ ਆਉਂਦੀ ਹੈ ਜਾਂ ਇਹਨਾਂ ਵਿੱਚੋਂ ਇਸ ਤੋਂ ਇਲਾਵਾ, ਇਹ ਨਹੀਂ ਇਹ ਤੋਂ ਇਲਾਵਾ ਵੀ ਕੋਈ ਚੀਜ਼ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਤੁਸੀਂ ਤਾਂ ਚਲੋ ਲਿਖਤਾ ਵੀ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ।
ਬਹੁਤ ਬਹੁਤ
ਸਾਡੇ ਕੋਲ ਆਉਣਾ ਹੁਣ ਜਿਵੇਂ ਤੁਹਾਡੇ ਕੋਲ ਨਰਸਰੀ ਮੈਂ ਆਂਦੀ ਤਾਂ ਹੀ ਪੁੱਛਿਆ ਵੀ ਨਰਸਰੀ ਤੁਹਾਡੇ ਕੋਲ ਹੈਗੀ ਕਿ ਨਹੀਂ। ਇਸ ਤੋਂ ਜਿਵੇਂ ਕੋਈ ਕੁਝ ਵੀ ਆਊਗਾ ਜਾਂ ਕੋਈ ਵੀ ਚੀਜ਼ ਆਈ ਤੁਹਾਨੂੰ ਪਹਿਲਾਂ ਪੁੱਛਿਆ ਜਾਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਸਾਡੇ DP ਸਾਹਿਬ ਉਰੇ ਹੈਗੇ ਨੇ, ਠੀਕ ਹੈ, ਸਾਡੇ ਬੈਚਮੇਟ ਹੀ ਨੇ, ਅਸੀਂ ਇਕੱਠੇ ਪੜ੍ਹੇ ਹਾਂ।
ਹਾਂਜੀ ਹਾਂਜੀ, ਜੀ ਜੀ,
ਤੇ ਹਰਮਨ ਜੀ ਨੇ, ਤੁਸੀਂ ਜਿਵੇਂ ਪ੍ਰਿੰਸੀਪਲ ਸਾਹਿਬ ਹੁਣ ਕਹਿ ਰਹੇ ਨੇ ਵੀ ਇੱਥੇ ਦੇ ਉਹ ਪੜ੍ਹੇ ਨੇ, ਬਜ਼ੁਰਗ ਨੇ ਆਪਣੇ ਇੱਥੇ ਹੀ ਪੜ੍ਹੇ ਨੇ ਤੇ ਇੱਥੇ ਹੀ ਰਿਟਾਇਰ ਹੋਏ ਨੇ, ਤੇ ਇਹੋ ਜਿਹਾ ਪਿੰਡ ਕਿਤੇ ਮਿਲਣਾ ਹੀ ਨਹੀਂ ਹੈਗਾ, ਬਹੁਤ ਘੱਟ ਹੋਣਗੇ ਜਿੱਥੇ ਇੰਨੇ ਜਾਣੇ ਰਲ ਮਿਲ ਕੇ ਰਹਿੰਦੇ ਨੇ।
ਹਾਂਜੀ ਹਾਂਜੀ,
ਬਾਕੀ ਕੋਈ ਗੱਲ ਨਹੀਂ ਸਰ, ਸਾਡੇ ਵੱਲੋਂ ਕੋਈ ਵੀ ਹੋਊਗਾ ਅਸੀਂ ਪਹਿਲ ਦੇ ਆਧਾਰ 'ਤੇ ਉਸਨੂੰ ਕਰਾਂਗੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਸਰ, thank you.
ਧੰਨਵਾਦ।
ਪਿਛਲੇ ਸਾਲ ਤਾਂ ਬਾਰਿਸ਼ਾਂ ਨੇ ਮਾਰ ਲਿਆ, ਹੁਣ ਤਾਂ ਮੁਸ਼ਕਿਲ ਹੀ ਹੈ।
ਠੀਕ ਹੈ, ਆਜੋ ਤੁਸੀਂ। ਠੀਕ ਹੈ, ਠੀਕ ਹੈ।
ਤੁਹਾਨੂੰ ਭਾਈ ਆਏ ਬਾਈ।
ਤੇ ਕੋਈ ਉਹ ਨਹੀਂ, ਸਾਡੇ ਵੱਲੋਂ ਕੋਈ ਵੀ ਚੀਜ਼ ਅਸੀਂ ਤੁਹਾਨੂੰ ਜ਼ਰੂਰ ਇੱਥੇ ਪਹਿਲ ਦੇ ਆਧਾਰ 'ਤੇ ਕਰਾਂਗੇ।
ਹਾਂਜੀ, ਇਹ ਪਿੰਡ ਦਾ ਡਿਜ਼ਰਵ ਕਰਦਾ ਜੀ।
ਨਹੀਂ ਨਹੀਂ, ਦੇਖੋ,
ਤੇ ਜੋ ਤੁਸੀਂ ਇੱਥੇ ਭੇਜੋਗੇ ਉਹਦੀ ਆਊਟਪੁੱਟ ਵੀ ਤੁਹਾਨੂੰ ਮਿਲੇਗੀ ਕੱਲ੍ਹ ਨੂੰ, ਵੀ ਪਿੰਡ 'ਚ ਇਹ ਅਸੀਂ ਕੋਈ ਵੀ ਜਿਹੜੇ ਖੇਡਾਂ ਸੰਬੰਧੀ ਸਾਨੂੰ ਭੇਜੋਗੇ ਸਮਾਨ ਜੀ, ਤੇ ਉਹਦੀ ਜਿਹੜੀ ਪਜੀਰੀ ਮਤਲਬ ਤਿਆਰ ਹੋਈ ਵੀ ਬੱਚੇ, ਉਹ ਵੀ ਕੱਲ੍ਹ ਨੂੰ ਮਤਲਬ ਹੋਏਗਾ ਵੀ ਰਜਿੰਦਰਗੜ੍ਹ ਪਿੰਡ 'ਚੋਂ ਸਪੋਰਟਸ ਅਫਸਰ ਜੀ ਵੱਲੋਂ ਵੀ ਇਹ ਸਮਾਨ ਭੇਜਿਆ ਗਿਆ ਜੀ, ਤਾਂ ਬੱਚਿਆਂ ਦੀ ਵਰਤੋਂ
ਹਾਂਜੀ ਹਾਂਜੀ ਹਾਂਜੀ,
ਰਿਸਪੌਂਸ ਮਿਲੂਗਾ ਜੀ ਉਹਦਾ।
ਹਾਂ, ਰਿਸਪੌਂਸ ਮਿਲੂਗਾ ਬਾਕੀ।
ਤੁਹਾਨੂੰ ਤਾਂ ਹੋਊਗਾ ਹੀ, ਸਾਨੂੰ ਵੀ ਖੁਸ਼ੀ ਹੋਊਗੀ ਕਿ ਅਸੀਂ ਵਧੀਆ ਜਗ੍ਹਾ ਤੇ ਸਮਾਨ ਭੇਜਿਆ, ਜਿੱਥੇ ਕਿ ਯੂਜ਼ ਹੋਊਗਾ, ਬੱਚੇ ਦਾ ਫਿਊਚਰ ਬਣੂਗਾ।
ਜੀ।
ਕੋਈ ਗੱਲ ਨਹੀਂ ਸਰ, ਅਸੀਂ ਜ਼ਰੂਰ ਇਸ ਗੱਲ ਤੇ ਧਿਆਨ ਦੇਵਾਂਗੇ। ਮਿਲਦੇ ਹਾਂ ਸਰ।
ਠੀਕ ਹੈ ਜੀ।
11 ਵਜੇ ਮੀਟਿੰਗ ਹੈ ਮੇਰੀ।
ਠੀਕ ਹੈ ਜੀ।
ਠੀਕ ਹੈ।
Uncle, phone number?
94657।
94657।
81385।
ਨਹੀਂ, ਦੰਦ ਦਾ ਕੰਮ।
ਖੇਤੀਬਾੜੀ, ਖੇਤੀਬਾੜੀ।
ਬਾਕੀ ਘਰੇ ਤੰਗ ਕਰਦਾ ਜੀ ਇਹ।
ਘਰੇ ਤੰਗ ਕਰਨ ਨੂੰ ਫਿਰ ਮੈਂ ਜਵਾਬ। 946।
ਅਸੀਂ ਬਿਨਾਂ ਕਿਵੇਂ ਰਹਿ ਜੂਗੇ? ਬਲੱਡ ਗਰੁੱਪ ਕਿਹੜਾ ਹੈ?
ਦੂਈ ਬੋਤਲ ਨੂੰ ਵਾਢਾ ਤੋੜ ਲਿਆ।
ਕਿੰਨੇ ਗ੍ਰਾਮ ਹੋ ਗਿਆ?
ਹੈਂ?
ਕਿੰਨਾ ਹੋ ਗਿਆ?
ਗਰੁੱਪ ਕਿਹੜਾ ਜਿਹਦਾ ਪਤਾ ਲੱਗ ਜੂ?
ਇੱਧਰ ਵੀ
ਦੇਖਣ ਆਣਾ। ਓਏ ਢਿੱਲੋਂ, ਜਸਪ੍ਰੀਤ ਦਾ ਨਾਮ ਲੈ ਕੇ ਬਈ ਪਹਿਲੀ ਵਾਰ।
ਜਸਪ੍ਰੀਤ ਸਿੰਘ ਸਾਡੇ ਬਈ NRI ਭਰਾ ਨੇ ਸਾਡੇ ਇਹ। ਹਾਂਜੀ।
ਪਹਿਲੀ ਵਾਰ।
ਤੇ ਸਾਡੇ ਸਾਰੇ ਆਹ ਭਾਈਚਾਰੇ ਚੋਂ ਹੈ। ਵਧੀਆ ਹੰਬਲਾ ਵੱਜ ਰਿਹਾ ਜੀ, ਬਹੁਤ ਸੋਹਣੇ ਡੋਨਰ ਹੋ ਰਹੇ ਆ। ਤੇ ਕਰਤਾ ਜੀ, ਕਰਨਾ ਹਲੇ? ਸ਼ੁਰੂ ਹੋਣ ਲੱਗਿਆ। ਠੀਕ ਹੈ, ਇੱਧਰ ਨਿਬੜ ਗਿਆ ਜੀ?
ਮੰਨਣਾ ਪੈਣਾ ਇਹ।
ਠੀਕ ਹੈ, ਚਲੋ ਫਿਰ ਉੱਠੋ, ਚਲੋ।
ਤੇਰੇ ਵਾਲਾ ਕੰਮ ਕਰ।
ਚਲੋ, ਕੌਣ ਹੈ ਤੁਸੀਂ? ਲਓ ਜੀ, ਸ਼ੁਕਰੀਆ ਜੀ TM ਸਾਹਿਬ ਤੁਹਾਡਾ, ਅੰਕਲ ਦਾ। ਹੋਰ ਅੰਕਲ ਠੀਕ ਹੋ ਜੀ? ਸੋ ਅੱਜ ਟਾਈਮ ਕੱਢ ਕੇ ਤੁਸੀਂ ਪਹੁੰਚੇ ਹੋ, ਪਰ ਤੁਹਾਡਾ ਵਿਆਹ ਲੇਟ ਕਰ ਦੇਣਾ ਨਾ ਅਸੀਂ ਨੇ ਅੱਜ। ਹਾਂ ਜੀ, ਚਲੋ ਬਹੁਤ ਖੁਸ਼ੀ ਹੋਈ ਜੀ। ਤੇ ਬਾਕੀ ਇੱਧਰ ਵੀਰ ਜੀ ਹੋਣੀ ਆਏ ਨੇ ਜੀ ਅਟਾਰੀ ਏਰੀਏ ਚੋਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਕਿਹੜੇ ਏਰੀਆ ਵੀਰ ਜੀ ਆਪਣਾ?
ਆਪਣਾ ਅੰਮ੍ਰਿਤਸਰ ਏਰੀਆ, ਵਾਘਾ ਬਾਰਡਰ ਅਟਾਰੀ ਲੱਗਦਾ।
ਅਟਾਰੀ ਦੇ ਕੋਲ।
ਹਾਂਜੀ।
ਸੋ ਬਹੁਤ ਤੁਸੀਂ ਨੇ ਵੱਡੀ ਹੈ ਨਾ ਅੱਜ ਹੰਬਲਾ ਮਾਰਿਆ ਤੁਸੀਂ, ਕਿੰਨੀ ਵਾਰ ਨਾ ਨਾ, ਦੇਖੋ ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ।
ਪਿਆਰ ਸਦਕਾ ਹੀ ਆਏ।
ਦੇਖੋ ਇੰਨੀ ਦੂਰੋਂ ਚੱਲ ਕੇ ਆਏ ਹੋ। ਵੀਰ ਹੋਣੀ ਵੀ ਬੈਠੇ ਤੇ ਇਹੀ ਗੱਲਾਂ ਕਰਦੇ ਤੇ ਕਹਿੰਦੇ ਵੀ ਦੇਖੋ ਪਿਆਰ ਹੈ ਨਾ ਵੀ ਕਿੱਥੋਂ ਕਿੱਥੋਂ ਬੰਦਾ ਚੱਲ ਕੇ ਆਉਂਦਾ।
ਹਾਂਜੀ, ਹਾਂਜੀ।
ਇਹ ਵੀ ਸਾਰੇ ਇਹਨਾਂ ਵਿੱਚ ਵੀ ਵੀਰ ਮੋਗੇ ਤੋਂ, ਕੋਈ ਕਿਤੋਂ ਦੂਰ ਤੋਂ ਆਏ ਵੇ ਆ ਸਾਰੇ।
ਹਾਂਜੀ, ਹਾਂਜੀ, ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ ਵੀਰੇ, ਧੰਨਵਾਦ ਜੀ ਤੁਹਾਡਾ। ਸੋ ਇੱਧਰ ਵੀਰ ਜੀ ਹੋਣੀ ਨਾਲ ਡੋਨੇਟ ਵੀ ਕਰ ਰਹੇ ਆ। ਹੋਰ ਠੀਕ ਠਾਕ ਹੋ ਜੀ? ਆਪਣੀ ਤਾਂ ਬਹੁਤ ਪੁਰਾਣੀ ਗੱਲਬਾਤ ਹੁੰਦੀ ਹੈ, ਹੈ ਨਾ ਜੀ? ਹਾਂਜੀ ਹਾਂ। ਹੋਰ ਸਿਹਤਾਂ ਚੜ੍ਹਦੀ ਕਲਾ ਜੀ? ਠੀਕ ਹੈ। ਆਪਣਾ ਸੇਮ ਇੱਕੇ ਪਿੰਡ ਆ ਨਾ ਜੀ ਆਪਣਾ?
ਹਾਂ, ਸੇਮ ਹੀ, ਚਾਚੇ ਦਾ ਬੇਟਾ ਜੀ।
ਅੱਛਾ, ਚਾਚੇ ਦੇ ਬੇਟੇ ਆ। ਠੀਕ ਹੈ, ਠੀਕ ਹੈ ਜੀ।
ਇਹ ਤੁਹਾਡਾ ਪਿਆਰ ਖਿੱਚ ਕੇ ਲਿਆਇਆ।
ਨਾ ਨਾ, ਦੇਖੋ ਜੀ, ਸ਼ੁਕਰੀਆ ਤੁਹਾਡਾ, ਧੰਨਵਾਦ ਜੀ। ਹਾਂਜੀ ਹਾਂ।
ਤੇ ਬਾਈ ਜੀ ਹੋਣੀ ਅਟਾਰੀ ਬਾਰਡਰ ਕੋਲੋਂ ਅੱਜ ਪਹੁੰਚੇ ਨੇ। ਸੋ ਸਾਡੇ ਸਾਰੇ ਨਗਰ ਵੱਲੋਂ ਬਾਈ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇੰਨਾ ਟਾਈਮ ਕੱਢ ਕੇ, ਦੇਖੋ ਪ੍ਰੇਮ ਪਿਆਰ ਦੀ ਗੱਲ ਹੈ ਜੀ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ ਇੱਥੇ ਤੁਹਾਡੇ ਕੋਲ ਆ ਕੇ, ਜੋ ਤੁਹਾਡੇ ਪਿੰਡ ਦਾ ਮਤਲਬ ਵੀ ਪ੍ਰੇਮ ਪਿਆਰ ਆ, ਬਹੁਤ ਇਤਫਾਕ ਆ, ਪਿੰਡ ਦੀ ਗਰਾਊਂਡ ਬਹੁਤ ਵਧੀਆ, ਪੰਚਾਇਤ ਬਹੁਤ ਵਧੀਆ, ਤੇ ਤੁਸੀਂ ਬਹੁਤ ਸਤਿਕਾਰ ਕੀਤਾ ਸਾਡਾ, ਤੇ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਠੀਕ ਹੈ ਡਾਕਟਰ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ, ਇੰਨੀ ਦੂਰੋਂ ਪਹੁੰਚ ਕੇ ਤੁਸੀਂ ਨੇਕ ਕਾਰਜ 'ਚ ਹਿੱਸਾ ਪਾਇਆ।
ਮੈਂ ਖੁਦ ਮੈਂਬਰ ਪੰਚਾਇਤ ਹਾਂ ਦੋ ਵਾਰ ਤੋਂ, ਪਰ ਇਹੋ ਜਿਹਾ ਪਿੰਡ ਨਹੀਂ ਕਦੀ ਵੇਖਿਆ ਜਿਹੋ ਜਿਹਾ ਪਿੰਡ ਤੁਹਾਡਾ ਵੇਖਿਆ।
ਬਹੁਤ ਸਾਫ਼ ਸੁਥਰਾ।
ਬਹੁਤ ਸਾਫ਼ ਸੁਥਰਾ ਪਿੰਡ ਆ ਤੇ ਬਹੁਤ ਵਧੀਆ ਲੱਗਾ ਸਾਨੂੰ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰੱਖੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦਾ ਫਿਰ ਜਾਣੀ ਮੰਨ ਲਾ ਵੀ ਬਣਦਾ ਨਹੀਂ ਆ ਇਹ।
ਸਤਿ ਸ੍ਰੀ ਅਕਾਲ ਜੀ, ਠੀਕ ਹੋ? ਲਓ ਜੀ, ਅੱਜ ਵੀਰ ਜੀ ਉਹਨਾਂ ਦਾ ਧੰਨਵਾਦ, ਬੜੀ ਦੂਰੋਂ ਚੱਲ ਕੇ ਆਏ ਹੋ। ਪਿਛਲੇ ਸਾਲ ਵੀ ਵੀਰ ਜੀ ਉਹਨਾਂ ਨੇ ਪੂਰੀ ਸੇਵਾ ਨਿਭਾਈ ਤੀ ਆਪਣੀ। ਤੇ ਹੋਰ ਠੀਕ ਠਾਕ ਜੀ ਸਿਹਤਾਂ?
ਹਾਂ, ਢਿੱਲੋਂ।
ਹੋ ਗਏ ਵਿਹਲੇ?
ਹਾਂ, ਨਿਬੜਿਆ ਕੰਮ ਕਾਰ।
ਅੱਛਾ, ਇੱਕ ਸੁਨੇਹਾ ਦਿਓ ਜਰੂਰ ਵੀ ਖੂਨਦਾਨ ਬਾਰੇ ਵੀ ਆਪਾਂ ਨੂੰ ਉਪਰਾਲੇ ਕਰਾਉਣੇ ਚਾਹੀਦੇ ਆ ਕਿ ਨਹੀਂ?
ਹਾਂ, ਢਿੱਲੋਂ ਪਤਾ ਗੱਲ ਕੀ ਆ, ਜੇ ਮਹਾਂਦਾਨ ਕਹੀਏ ਸਾਨੂੰ ਦਾਨ ਤਾਂ ਸਾਰਿਆਂ ਨਾਲੋਂ ਵੱਡਾ ਖੂਨਦਾਨ ਆ।
ਬਿਲਕੁਲ ਜੀ।
ਇਨਸਾਨ ਨੂੰ ਇਹ ਜ਼ਰੂਰ ਕਰਾਉਣਾ ਚਾਹੀਦਾ ਜ਼ਿੰਦਗੀ ਵਿੱਚ ਇੱਕ ਦੋ ਵਾਰੀ।
ਹਾਂਜੀ।
ਜੇ ਕੋਈ ਪ੍ਰੋਬਲਮ ਨਹੀਂ ਹੈਗੀ ਆ ਤਾਂ ਇਹ 3 ਮਹੀਨੇ ਬਾਅਦ ਆਪਣੇ ਦੁਬਾਰੇ ਬਹੁਤ ਜ਼ਿਆਦਾ ਜ਼ਿਆਦਾ ਹੀ ਬਣ ਜਾਂਦਾ।
ਬਿਲਕੁਲ ਜੀ।
ਕਿਉਂਕਿ ਇਹ ਅੱਜ ਚਲੋ ਮੇਰੀ ਉਮਰ 45 ਸਾਲ, ਉਦੋਂ ਪਹਿਲਾਂ ਹੀ ਬਹੁਤ ਵਾਰੀ ਇਹ ਚੀਜ਼ਾਂ ਕਰੀਆਂ ਨੇ।
ਹਾਂਜੀ।
ਜਦੋਂ ਮੌਕਾ ਮਿਲਦਾ ਸੀ ਕਿਤੇ ਕੈਂਪ 'ਚ ਜਾਂ ਕਿਤੇ ਅੱਗੇ ਆਪਣੇ ਭਾਈਚਾਰਾ ਕੀ ਹੁੰਦਾ ਯਾਰ, ਫਲਾਨੇ ਹਸਪਤਾਲ ਜਾਣਾ ਆਪਾਂ, ਖੂਨਦਾਨ ਕਰਕੇ ਆਉਣਾ ਵੀ ਆਪਣਾ ਯਾਰ ਮਿੱਤਰ ਕੋਈ ਬਿਮਾਰ ਆ, ਹਨਾ।
ਨਾਲੇ ਜੀ ਪਤਾ ਲੱਗ ਜਾਂਦਾ, ਹੁਣ ਮੰਨ ਲਓ ਅੱਜ ਆਪਾਂ ਡੋਨੇਟ ਕਰਤਾ, ਉੱਥੇ ਜਾ ਕੇ ਇਹ ਚੈੱਕ ਹੋਣਾ ਸਾਰਾ ਲੈਬੋਰੇਟਰੀ ਦੇ ਵਿੱਚ ਜਾ ਕੇ। ਹਾਂ, ਸਾਰਾ ਕੁਝ ਚੈੱਕ ਹੋ ਜਾਣਾ, ਉਹਦੇ 'ਚ ਪਤਾ ਲੱਗ ਜਾਣਾ ਵੀ ਕੀ ਪ੍ਰੋਬਲਮ ਹੈ, ਉੱਥੇ ਫਿਰ ਇਹ ਟ੍ਰੀਟਮੈਂਟ ਦੀ ਵੀ ਆਫਰ ਕਰ ਦਿੰਦੇ ਆ।
ਕਿਉਂਕਿ ਜਦੋਂ ਆਪਾਂ ਖੂਨ ਕਢਾਉਂਦੇ ਆ, ਤਕਰੀਬਨ ਹੀ 80% ਬਿਮਾਰੀਆਂ ਆਪਣੀਆਂ ਖਤਮ ਹੋ ਜਾਂਦੀਆਂ।
ਬਿਲਕੁਲ, ਬਿਲਕੁਲ।
ਕਿਉਂਕਿ ਜ਼ਿਆਦਾ ਗਾੜ੍ਹਾ ਖੂਨ ਆਪਣੇ ਸਰੀਰ ਨੂੰ ਨੁਕਸਾਨਦੇਹ।
ਨੁਕਸਾਨ ਕਰਦਾ, ਨੁਕਸਾਨ ਕਰਦਾ।
ਕਿਉਂਕਿ ਫਿਲਟਰ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸੋ ਅੱਜ ਸਾਰੇ ਵੀਰਾਂ ਦਾ, ਡਾਕਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤਿੰਨ ਹਸਪੀਟਲ ਪਹੁੰਚੇ ਸੀ ਅੱਜ, ਇੰਡਸ ਹਸਪੀਟਲ ਆਇਆ ਸੀ ਤੇ ਢਿੱਲੋਂ ਹਸਪੀਟਲ ਵੀ ਆਇਆ ਸੀ। ਤੇ ਸ਼ੁਕਰੀਆ ਵੀਰੇ, ਧੰਨਵਾਦ ਜੀ। ਤੇ ਬਾਕੀ 32 ਹਸਪੀਟਲ ਦੇ ਵਿੱਚੋਂ ਡਾਕਟਰਾਂ ਦੀ ਟੀਮਾਂ ਪਹੁੰਚੀਆਂ ਨੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਜਿੰਨੇ ਵੀ ਸੱਜਣ ਵੀਰ ਵੀਡੀਓ ਦੇਖਦੇ ਆ, ਸੋ ਐਵੇਂ ਦੇ ਉਪਰਾਲੇ ਆਪਾਂ ਜ਼ਰੂਰ ਕਰਾਈਏ ਤਾਂ ਜੋ ਕਿਸੇ ਦਾ ਆਪਾਂ ਭਲਾ ਵੀ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ।
ਹੈਲੋ।